ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਪੰਜਾਬ ਦੇ ਰਹਿਣ ਵਾਲੇ ਇੱਕ ਇੱਕ ਜੀ ਤੇ ਲੋਕ ਜਿਹੜੇ ਹੈਗੇ ਆ, ਇਸ ਖਬਰ ਨੂੰ ਜ਼ਰਾ ਧਿਆਨ ਨਾਲ ਸੁਣਨ, ਕਿਉਂਕਿ ਪੰਜਾਬ ਦੇ ਵਿੱਚ ਕਿਸੇ ਵੀ ਵੇਲੇ ਬਲੈਕ ਆਊਟ ਦੀ ਸਥਿਤੀ ਪੈਦਾ ਹੋ ਸਕਦੀ ਹੈ। ਇਹ ਅਸੀਂ ਨਹੀਂ ਕਹਿ ਰਹੇ, ਬਲਕਿ ਇਹ All India Power Engineer Federation ਵੱਲੋਂ ਇੱਕ ਜਾਰੀ ਸੁਝਾਅ ਪੱਤਰ ਹੈ, ਜਿਹੜਾ ਕਿ CM Bhagwant ਮਾਨ ਦੇ ਨਾਮ ਲਿਖਿਆ ਗਿਆ ਹੈ। ਇਹਦੇ ਵਿੱਚ CM Bhagwant ਮਾਨ ਨੂੰ ਉਹਨਾਂ ਵੱਲੋਂ ਪ੍ਰੋ ਪਬਲਿਕ ਜਿਹੜਾ ਹੈਗਾ ਚੀਫ ਮਿਨਿਸਟਰ ਦੀ ਵੀ ਇੱਕ ਪਰਿਭਾਸ਼ਾ ਦਿੱਤੀ ਗਈ ਹੈਗੀ ਹੈ ਤੇ ਸ਼ਬਦਾਵਲੀ ਉਹਨਾਂ ਲਈ ਵਰਤੇ ਗਏ ਨੇ ਕਿ ਉਹ ਸਭ ਤੋਂ ਜਿਹੜੇ ਪ੍ਰੋ ਪਬਲਿਕ ਚੀਫ ਮਿਨਿਸਟਰ ਹੈਗੇ ਆ ਪੂਰੇ ਭਾਰਤ ਦੇ ਵਿੱਚ। ਪਰ ਉੱਥੇ ਹੀ ਪੰਜਾਬ ਦੇ ਵਿੱਚ ਬਿਜਲੀ ਸੰਕਟ ਜਿਹੜਾ ਗਹਿਰਾਨ ਜਾ ਰਿਹਾ ਅਗਲੇ ਦਿਨਾਂ ਦੇ ਵਿੱਚ ਕੁਝ, ਉਹਨੂੰ ਲੈ ਕੇ ਕੁਝ ਚੇਤਾਵਨੀ ਦਿੱਤੀ ਗਈ ਹੈ, ਕੁਝ ਸੁਝਾਅ ਦਿੱਤੇ ਗਏ ਨੇ ਤਾਂ ਕਿ ਅਸੀਂ ਇਸ ਮੁਸੀਬਤ ਨੂੰ ਟਾਲ ਸਕੀਏ ਜਾਂ ਬਿਜਲੀ ਸੰਕਟ ਤੋਂ ਬਾਹਰ ਆ ਸਕੀਏ। ਵੈਸੇ ਤਾਂ ਦੱਸਿਆ ਜਾਏ ਤਾਂ ਬਿਜਲੀ ਸੰਕਟ ਆਲਰੇਡੀ ਕਾਫੀ ਦਿਨਾਂ ਤੋਂ ਚੱਲ ਰਿਹਾ, ਕਿਉਂਕਿ ਬਹੁਤ ਸਾਰੇ ਫੀਡਰ ਜਿਹੜੇ ਹੈਗੇ ਆ ਉਹਨਾਂ ਦੀ ਰਿਪੇਅਰ ਚੱਲ ਰਹੀ ਹੈ, ਜਿਸ ਤੋਂ ਬਾਅਦ ਬਹੁਤ ਸਾਰੇ ਇਲਾਕਿਆਂ 'ਚ ਬਲੈਕ ਆਊਟ, ਪਾਣੀ ਦੀ ਸਮੱਸਿਆ ਅਸੀਂ ਖੁਦ ਕਿੰਨੇ ਦਿਨਾਂ ਤੋਂ ਦੇਖ ਰਹੇ ਹਾਂ, ਖੁਦ ਜੂਝ ਰਹੇ ਹਾਂ। ਪਰ ਫਿਰ ਵੀ ਅਗਲੇ ਦਿਨਾਂ 'ਚ ਇਹੋ ਜਿਹੀ ਹੋਰ ਸਾਨੂੰ ਪ੍ਰੋਬਲਮਸ ਨਾ ਆਉਣ, ਸਮੱਸਿਆਵਾਂ ਨਾ ਆਉਣ, ਔਕੜਾਂ ਨਾ ਆਉਣ, ਇਸ ਨੂੰ ਲੈ ਕੇ ਕੁਝ ਸੁਝਾਅ ਜਾਰੀ ਕੀਤੇ ਗਏ ਨੇ। ਸਭ ਤੋਂ ਪਹਿਲਾਂ ਤਾਂ ਉਹਨਾਂ ਵੱਲੋਂ ਇਹ ਤਰਕ ਦਿੱਤਾ ਗਿਆ ਕਿ ਇਹ ਬਿਜਲੀ ਸੰਕਟ ਕਿਉਂ ਆ ਰਿਹਾ ਹੈ ਤੇ ਦੱਸਿਆ ਗਿਆ ਕਿ 1 ਜੂਨ 2023, 1 ਜੂਨ 2023 ਦੇ ਮੁਕਾਬਲੇ 1 ਜੂਨ 2024, 1 ਜੂਨ ਤੋਂ ਲੈ ਕੇ 15 ਜੂਨ 2024 ਤੱਕ ਜਿਹੜੀ ਪੰਜਾਬ ਦੇ ਵਿੱਚ ਬਿਜਲੀ ਖਪਤ ਹੈ, ਉਹ 43% ਵੱਧ ਚੁੱਕੀ ਹੈ, ਜਿਹੜਾ ਕਿ ਇਹ ਚਿੱਠੀ ਦੇ ਵਿੱਚ ਆਂਕੜੇ ਦਿੱਤੇ ਗਏ ਆ ਔਰ ਆਂਕੜਿਆਂ ਦੇ ਵਿੱਚ ਸਾਫ਼ ਤੌਰ ਤੇ All India Power Engineer Federation ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਔਰ ਉਹਨਾਂ ਵੱਲੋਂ ਇਹਦੇ ਵਿੱਚ ਕੁਝ ਸੁਝਾਅ ਵੀ ਦਿੱਤੇ ਗਏ ਨੇ, ਜਿਨ੍ਹਾਂ ਦੇ ਰਾਹੀਂ ਉਹਨਾਂ ਨੇ ਕਿਹਾ ਹੈ ਕਿ ਇਸ ਬਲੈਕ ਆਊਟ ਜਾਂ ਬਿਜਲੀ ਸੰਕਟ ਤੋਂ ਬਚਿਆ ਜਾ ਸਕਦਾ। ਦੱਸ ਦਈਏ ਕਿ ਜਿਹੜੇ ਸੁਝਾਅ ਦਿੱਤੇ ਗਏ ਨੇ, ਉਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਸਾਰੇ ਸਰਕਾਰੀ ਤੇ ਪ੍ਰਾਈਵੇਟ ਦਫ਼ਤਰਾਂ ਦਾ ਸਮਾਂ ਬਦਲ ਕੇ ਸਵੇਰੇ 7 ਵਜੇ ਤੋਂ ਲੈ ਕੇ ਦੁਪਹਿਰ ਦੇ 2 ਵਜੇ ਤੱਕ ਕਰਨ ਦਾ ਸੁਝਾਅ ਦਿੱਤਾ ਗਿਆ ਹੈ, ਜਿਹੜਾ ਕਿ All India Power Engineer Federation ਵੱਲੋਂ ਜਾਰੀ ਕੀਤਾ ਗਿਆ ਲੈਟਰ ਹੈਗਾ। ਤੁਹਾਨੂੰ ਸਕਰੀਨ ਤੇ ਅਸੀਂ ਲੈਟਰ ਦੀ ਵੀ ਤਸਵੀਰਾਂ ਵੀ ਦਿਖਾ ਰਹੇ ਨੇ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਉਹਨਾਂ ਵੱਲੋਂ ਕਿਹਾ ਗਿਆ, "All the commercial establishments comma mall shops should be closed at 7 PM." ਯਾਨੀ ਕਿ ਜਿੰਨੇ ਵੀ ਕਮਰਸ਼ੀਅਲ ਬਿਲਡਿੰਗਾਂ ਹੈਗੀਆਂ, ਪ੍ਰਾਈਵੇਟ ਕਮਰਸ਼ੀਅਲ ਜਾਂ ਸਰਕਾਰੀ ਕਮਰਸ਼ੀਅਲ ਨੇ ਜਾਂ ਫਿਰ ਮਾਲ ਹੈ, ਜਿੱਥੇ ਕਿ ਬਿਜਲੀ ਦੀ ਖਪਤ ਬਹੁਤ ਜ਼ਿਆਦਾ ਹੁੰਦੀ ਹੈ, ਦੁਕਾਨਾਂ ਹੈ, ਉਹਨਾਂ ਨੂੰ ਵੀ ਸ਼ਾਮ ਨੂੰ 7 ਵਜੇ ਬੰਦ ਕਰਨ ਦੀ ਜਿਹੜੀ ਹੈ ਤੱਕ ਹੀ ਖੁੱਲਣ ਦੀ ਇਜਾਜ਼ਤ ਦਿੱਤੀ ਜਾਏ। ਉਸ ਤੋਂ ਇਲਾਵਾ peak load restriction should be imposed on industry. ਜੀ ਹਾਂ, ਇੰਡਸਟਰੀ ਨੂੰ ਵੀ ਛੱਡਿਆ ਨਹੀਂ ਗਿਆ। ਇੰਡਸਟਰੀ ਤੇ ਵੀ ਪੀਕ ਲੋਡ ਦੌਰਾਨ ਇੰਡਸਟਰੀ ਚਲਾਉਣ ਲਈ ਜਿਹੜੇ ਰਿਸਟ੍ਰਿਕਸ਼ਨਸ ਹੈਗੀਆਂ, ਉਹ ਲਾਗੂ ਕੀਤੇ ਜਾਣ ਦੀ ਗੱਲ ਕਹੀ ਗਈ ਹੈ। ਇਸ ਦੇ ਨਾਲ ਹੀ ਪੈਡੀ ਸੀਜ਼ਨ, ਜੀ ਹਾਂ, ਪੈਡੀ ਸੀਜ਼ਨ ਜਿਹੜਾ ਕਿ ਸਾਡੇ ਸਿਰ ਤੇ ਹੈਗਾ, ਉਹਨੂੰ 25 ਜੂਨ ਤੱਕ ਜਿਹੜਾ ਸ਼ਿਫਟ ਕੀਤੇ ਜਾਣ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ। ਔਰ ਇਹ ਵੀ ਕਲੀਅਰ ਕਿਹਾ ਗਿਆ ਕਿ ਇਸ ਨੂੰ ਮੈਂਡੇਟਰੀ ਤੇ ਲਾਅ ਬਣਾਏ ਜਾਣ ਦੀ ਲੋੜ ਹੈ। ਕਿਸੇ ਨੂੰ ਵੀ ਇਸ ਦੀ ਵਾਇਲੇਸ਼ਨ ਕਰਨ ਦੀ ਇਜਾਜ਼ਤ ਨਹੀਂ ਹੋਣੀ ਚਾਹੀਦੀ ਤੇ ਜੇ ਕੋਈ ਵਾਇਲੇਸ਼ਨ ਕਰਦਾ ਹੈ ਤੇ ਉੱਤੇ ਵੱਡੀ ਕਾਰਵਾਈ ਤੱਕ ਦੇ ਵੀ ਜਿਹੜੇ ਹੈ ਪ੍ਰਾਵਧਾਨ ਹੋਣੇ ਚਾਹੀਦੇ ਹੈ। ਇਸ ਦੇ ਨਾਲ ਹੀ ਦੱਸ ਦਈਏ, ਇਹ ਵੀ ਕਿਹਾ ਗਿਆ ਹੈ ਕਿ ਵਾਟਰ ਜਿਹੜੀ ਬਾਸਮਤੀ ਦੀ ਜਿਹੜੀ ਹੋਰ ਕਿਸਮ ਹੈਗੀ ਹੈ, ਪੂਸਾ 44 ਨੂੰ ਬੈਨ ਕੀਤਾ ਜਾਣਾ ਚਾਹੀਦਾ ਪੰਜਾਬ ਦੇ ਵਿੱਚ ਤੇ ਇਸ ਦੇ ਬਦਲੇ PR 126 basmati ਦੀ ਜਿਹੜੀ ਇੱਕ ਫਸਲ ਹੈ, ਕਿਸਮ ਹੈ, ਉਸ ਨੂੰ ਜਿਹੜਾ ਮੋਟੀਵੇਟ ਕਰਨ ਦੀ ਲੋੜ ਹੈ ਸਰਕਾਰ ਵੱਲੋਂ, ਜਿਹੜੀ ਕਿ 90 ਦਿਨ ਦੇ ਵਿੱਚ ਇੱਕ ਫਸਲ ਪੱਕ ਕੇ ਤਿਆਰ ਹੋ ਜਾਂਦੀ ਹੈ। ਸੋ ਇਸ ਦੇ ਨਾਲ ਹੀ ਜੇ ਦੱਸ ਦਈਏ ਤਾਂ power theft should be covered as an offence under NSA। ਜੀ ਹਾਂ, ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ ਬਿਜਲੀ ਚੋਰੀ ਨੂੰ ਕਵਰ ਕੀਤੇ ਜਾਣ ਦੀ ਲੋੜ ਹੈ ਔਰ ਉਸ ਨੂੰ ਇੱਕ ਆਫੈਂਸ ਮੰਨਿਆ, ਅਪਰਾਧ ਮੰਨਿਆ ਜਾਣਾ ਚਾਹੀਦਾ ਜੇ ਕੋਈ ਬਿਜਲੀ ਚੋਰੀ ਕਰਦਾ ਹੈ। ਤੇ Ministry of Power, Government of India may be approached to the allocate at least 1,000 megawatt additional power extra from central pool on top priority. ਜੀ ਹਾਂ, ਦੱਸ ਦਈਏ ਕਿ ਜਿੱਦਾਂ ਕਿ ਪਹਿਲਾਂ ਵੀ ਦੱਸਿਆ ਸੀਗਾ ਕਿ 1000 ਮੈਗਾਵਾਟ ਬਿਜਲੀ ਜਿਹੜੀ ਹੈ ਉਹ ਐਕਸਟਰਾ ਸੈਂਟਰਲ ਪੂਲ ਚੋਂ ਲੈਣ ਦਾ ਸੁਝਾਅ ਦਿੱਤਾ ਗਿਆ। ਸੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਸਕਰੀਨ ਤੇ ਕਿ All India Power Engineer Federation ਵੱਲੋਂ ਇਹ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਜਿਹੜਾ ਉਦਯੋਗਿਕ ਸੰਗਠਨਾਂ ਵੱਲੋਂ, ਉਦਯੋਗਿਕ ਐਸੋਸੀਏਸ਼ਨਾਂ ਵੱਲੋਂ, ਦੁਕਾਨਦਾਰਾਂ ਵੱਲੋਂ ਇੱਕ ਦੂਜੇ ਨੂੰ ਭੇਜਿਆ ਜਾ ਰਿਹਾ ਹੈ, ਕਿਉਂਕਿ ਹਰ ਕੋਈ ਜਿਹੜਾ ਹੈਗਾ ਚਿੰਤਾਜਨਕ ਹੈ ਕਿ ਕਿੱਦਾਂ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਆਪਣੀ ਦੁਕਾਨਾਂ, ਆਪਣੇ ਕਮਰਸ਼ੀਅਲ ਜਾਂ ਆਪਣੇ ਹੋਰ ਵੀ ਜਿਹੜੇ ਉਹਨਾਂ ਦੀ ਐਕਟੀਵਿਟੀਜ਼ ਆ, ਉਹਨਾਂ ਦੇ ਵਿੱਚ ਕਿੱਦਾਂ ਉਹਨਾਂ ਨੂੰ ਕੰਟਰੋਲ ਰੱਖ ਸਕਦੇ ਨੇ, ਉਹਨਾਂ ਦੇ ਵਿੱਚ ਬਿਜਲੀ ਸਹੀ ਸੁਚਾਰੂ ਤਰੀਕੇ ਨਾਲ ਕਿੱਦਾਂ ਮਿਲ ਸਕਦੀ ਹੈ। ਸੋ ਹਰ ਕੋਈ ਉਸ ਨੂੰ ਲੈ ਕੇ ਫਿਕਰਮੰਦ ਹੈ ਔਰ ਇੱਕ ਜਿਹੜਾ ਬਲੈਕ ਆਊਟ ਦੀ ਸਥਿਤੀ ਤੋਂ ਅਸੀਂ ਸਾਰੇ ਬਚ ਸਕਦੇ ਹਾਂ। ਸੋ ਇਹ ਜਿਹੜੀ ਖਬਰ ਹੈ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ। CICU, ਜਿਹੜੀ ਕਿ ਲੁਧਿਆਣੇ ਦੀ ਇੱਕ ਵੱਡੀ ਸੰਸਥਾ ਹੈਗੀ ਹੈ, ਅਪੈਕਸ ਚੈਂਬਰ ਤੇ ਹੋਰ CII ਦੇ ਜਿਹੜੇ ਵੱਡੇ ਲੀਡਰ ਸਾਹਿਬਾਨ ਨੇ, ਉਹਨਾਂ ਵੱਲੋਂ ਆਪਣੇ ਆਪਣੇ ਜਿਹੜੇ ਇੰਡਸਟਰੀ ਦੇ ਨੁਮਾਇੰਦੇ ਹੈਗੇ ਆ, ਉਹਨਾਂ ਨੂੰ WhatsApp, social media ਤੇ ਹੋਰ ਮੀਡੀਆ ਦੇ ਸੋਰਸਸ ਦੇ ਰਾਹੀਂ ਇਹ ਜਾਣਕਾਰੀ ਜਲਦ ਤੋਂ ਜਲਦ ਭੇਜੀ ਜਾ ਰਹੀ ਹੈ, ਤਾਂ ਕਿ ਹਰ ਕੋਈ ਬਿਜਲੀ ਦੀ ਬਚਤ ਕਰੇ ਔਰ ਬਿਜਲੀ ਨੂੰ ਸੰਭਾਲ ਕੇ ਇਸਤੇਮਾਲ ਕਰੇ। ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਪੰਜਾਬ ਦੇ ਰਹਿਣ ਵਾਲੇ ਇੱਕ ਇੱਕ ਜੀ ਤੇ ਲੋਕ ਜਿਹੜੇ ਹੈਗੇ ਆ, ਇਸ ਖਬਰ ਨੂੰ ਜ਼ਰਾ ਧਿਆਨ ਨਾਲ ਸੁਣਨ, ਕਿਉਂਕਿ ਪੰਜਾਬ ਦੇ ਵਿੱਚ ਕਿਸੇ ਵੀ ਵੇਲੇ ਬਲੈਕ ਆਊਟ ਦੀ ਸਥਿਤੀ ਪੈਦਾ ਹੋ ਸਕਦੀ ਹੈ। ਇਹ ਅਸੀਂ ਨਹੀਂ ਕਹਿ ਰਹੇ, ਬਲਕਿ ਇਹ All India Power Engineer Federation ਵੱਲੋਂ ਇੱਕ ਜਾਰੀ ਸੁਝਾਅ ਪੱਤਰ ਹੈ, ਜਿਹੜਾ ਕਿ CM Bhagwant Mann ਦੇ ਨਾਮ ਲਿਖਿਆ ਗਿਆ ਹੈ। ਇਹਦੇ ਵਿੱਚ CM Bhagwant Mann ਨੂੰ ਉਹਨਾਂ ਵੱਲੋਂ ਪ੍ਰੋ ਪਬਲਿਕ ਜਿਹੜਾ ਹੈਗਾ ਚੀਫ ਮਿਨਿਸਟਰ ਦੀ ਵੀ ਇੱਕ ਪਰਿਭਾਸ਼ਾ ਦਿੱਤੀ ਗਈ ਹੈਗੀ ਹੈ ਤੇ ਸ਼ਬਦਾਵਲੀ ਉਹਨਾਂ ਲਈ ਵਰਤੇ ਗਏ ਨੇ ਕਿ ਉਹ ਸਭ ਤੋਂ ਜਿਹੜੇ ਪ੍ਰੋ ਪਬਲਿਕ ਚੀਫ ਮਿਨਿਸਟਰ ਹੈਗੇ ਆ ਪੂਰੇ ਭਾਰਤ ਦੇ ਵਿੱਚ। ਪਰ ਉੱਥੇ ਹੀ ਪੰਜਾਬ ਦੇ ਵਿੱਚ ਬਿਜਲੀ ਸੰਕਟ ਜਿਹੜਾ ਗਹਿਰਾਨ ਜਾ ਰਿਹਾ ਅਗਲੇ ਦਿਨਾਂ ਦੇ ਵਿੱਚ ਕੁਝ, ਉਹਨੂੰ ਲੈ ਕੇ ਕੁਝ ਚੇਤਾਵਨੀ ਦਿੱਤੀ ਗਈ ਹੈ, ਕੁਝ ਸੁਝਾਅ ਦਿੱਤੇ ਗਏ ਨੇ ਤਾਂ ਕਿ ਅਸੀਂ ਇਸ ਮੁਸੀਬਤ ਨੂੰ ਟਾਲ ਸਕੀਏ ਜਾਂ ਬਿਜਲੀ ਸੰਕਟ ਤੋਂ ਬਾਹਰ ਆ ਸਕੀਏ। ਵੈਸੇ ਤਾਂ ਦੱਸਿਆ ਜਾਏ ਤਾਂ ਬਿਜਲੀ ਸੰਕਟ ਆਲਰੇਡੀ ਕਾਫੀ ਦਿਨਾਂ ਤੋਂ ਚੱਲ ਰਿਹਾ, ਕਿਉਂਕਿ ਬਹੁਤ ਸਾਰੇ ਫੀਡਰ ਜਿਹੜੇ ਹੈਗੇ ਆ, ਉਹਨਾਂ ਦੀ ਰਿਪੇਅਰ ਚੱਲ ਰਹੀ ਹੈ, ਜਿਸ ਤੋਂ ਬਾਅਦ ਬਹੁਤ ਸਾਰੇ ਇਲਾਕਿਆਂ 'ਚ ਬਲੈਕ ਆਊਟ, ਪਾਣੀ ਦੀ ਸਮੱਸਿਆ ਅਸੀਂ ਖੁਦ ਕਿੰਨੇ ਦਿਨਾਂ ਤੋਂ ਦੇਖ ਰਹੇ ਹਾਂ, ਖੁਦ ਜੂਝ ਰਹੇ ਹਾਂ। ਪਰ ਫਿਰ ਵੀ ਅਗਲੇ ਦਿਨਾਂ 'ਚ ਇਹੋ ਜਿਹੀ ਹੋਰ ਸਾਨੂੰ ਪ੍ਰੋਬਲਮਸ ਨਾ ਆਉਣ, ਸਮੱਸਿਆਵਾਂ ਨਾ ਆਉਣ, ਔਕੜਾਂ ਨਾ ਆਉਣ, ਇਸ ਨੂੰ ਲੈ ਕੇ ਕੁਝ ਸੁਝਾਅ ਜਾਰੀ ਕੀਤੇ ਗਏ ਨੇ। ਸਭ ਤੋਂ ਪਹਿਲਾਂ ਤਾਂ ਉਹਨਾਂ ਵੱਲੋਂ ਇਹ ਤਰਕ ਦਿੱਤਾ ਗਿਆ ਕਿ ਇਹ ਬਿਜਲੀ ਸੰਕਟ ਕਿਉਂ ਆ ਰਿਹਾ ਹੈ ਤੇ ਦੱਸਿਆ ਗਿਆ ਕਿ 1 ਜੂਨ 2023, 1 ਜੂਨ 2023 ਦੇ ਮੁਕਾਬਲੇ 1 ਜੂਨ 2024, 1 ਜੂਨ ਤੋਂ ਲੈ ਕੇ 15 ਜੂਨ 2024 ਤੱਕ ਜਿਹੜੀ ਪੰਜਾਬ ਦੇ ਵਿੱਚ ਬਿਜਲੀ ਖਪਤ ਹੈ, ਉਹ 43% ਵੱਧ ਚੁੱਕੀ ਹੈ, ਜਿਹੜਾ ਕਿ ਇਹ ਚਿੱਠੀ ਦੇ ਵਿੱਚ ਆਂਕੜੇ ਦਿੱਤੇ ਗਏ ਆ ਔਰ ਆਂਕੜਿਆਂ ਦੇ ਵਿੱਚ ਸਾਫ਼ ਤੌਰ ਤੇ All India Power Engineer Federation ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਔਰ ਉਹਨਾਂ ਵੱਲੋਂ ਇਹਦੇ ਵਿੱਚ ਕੁਝ ਸੁਝਾਅ ਵੀ ਦਿੱਤੇ ਗਏ ਨੇ, ਜਿਨ੍ਹਾਂ ਦੇ ਰਾਹੀਂ ਉਹਨਾਂ ਨੇ ਕਿਹਾ ਹੈ ਕਿ ਇਸ ਬਲੈਕ ਆਊਟ ਜਾਂ ਬਿਜਲੀ ਸੰਕਟ ਤੋਂ ਬਚਿਆ ਜਾ ਸਕਦਾ। ਦੱਸ ਦਈਏ ਕਿ ਜਿਹੜੇ ਸੁਝਾਅ ਦਿੱਤੇ ਗਏ ਨੇ, ਉਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਸਾਰੇ ਸਰਕਾਰੀ ਤੇ ਪ੍ਰਾਈਵੇਟ ਦਫ਼ਤਰਾਂ ਦਾ ਸਮਾਂ ਬਦਲ ਕੇ ਸਵੇਰੇ 7 ਵਜੇ ਤੋਂ ਲੈ ਕੇ ਦੁਪਹਿਰ ਦੇ 2 ਵਜੇ ਤੱਕ ਕਰਨ ਦਾ ਸੁਝਾਅ ਦਿੱਤਾ ਗਿਆ ਹੈ, ਜਿਹੜਾ ਕਿ All India Power Engineer Federation ਵੱਲੋਂ ਜਾਰੀ ਕੀਤਾ ਗਿਆ ਲੈਟਰ ਹੈਗਾ। ਤੁਹਾਨੂੰ ਸਕਰੀਨ ਤੇ ਅਸੀਂ ਲੈਟਰ ਦੀ ਵੀ ਤਸਵੀਰਾਂ ਵੀ ਦਿਖਾ ਰਹੇ ਨੇ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਉਹਨਾਂ ਵੱਲੋਂ ਕਿਹਾ ਗਿਆ, "All the commercial establishments comma mall, shops should be closed at 7 PM." ਯਾਨੀ ਕਿ ਜਿੰਨੇ ਵੀ ਕਮਰਸ਼ੀਅਲ ਬਿਲਡਿੰਗਾਂ ਹੈਗੀਆਂ, ਪ੍ਰਾਈਵੇਟ ਕਮਰਸ਼ੀਅਲ ਜਾਂ ਸਰਕਾਰੀ ਕਮਰਸ਼ੀਅਲ ਨੇ ਜਾਂ ਫਿਰ ਮਾਲ ਹੈ, ਜਿੱਥੇ ਕਿ ਬਿਜਲੀ ਦੀ ਖਪਤ ਬਹੁਤ ਜ਼ਿਆਦਾ ਹੁੰਦੀ ਹੈ, ਦੁਕਾਨਾਂ ਹੈ, ਉਹਨਾਂ ਨੂੰ ਵੀ ਸ਼ਾਮ ਨੂੰ 7 ਵਜੇ ਬੰਦ ਕਰਨ ਦੀ ਜਿਹੜੀ ਹੈ ਤੱਕ ਹੀ ਖੁੱਲਣ ਦੀ ਇਜਾਜ਼ਤ ਦਿੱਤੀ ਜਾਏ। ਉਸ ਤੋਂ ਇਲਾਵਾ peak load restriction should be imposed on industry. ਜੀ ਹਾਂ, ਇੰਡਸਟਰੀ ਨੂੰ ਵੀ ਛੱਡਿਆ ਨਹੀਂ ਗਿਆ। ਇੰਡਸਟਰੀ ਤੇ ਵੀ ਪੀਕ ਲੋਡ ਦੌਰਾਨ ਇੰਡਸਟਰੀ ਚਲਾਉਣ ਲਈ ਜਿਹੜੇ ਰਿਸਟ੍ਰਿਕਸ਼ਨਸ ਹੈਗੀਆਂ।